ਪ੍ਰੇਮੀਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਆ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel update kabaddi ਦੇ ਉੱਪਰ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਅਤੇ Kabaddi ਦੀਆਂ ਨਵੀਆਂ ਨਵੀਆਂ ਅਪਡੇਟਾਂ ਜਾਣਨ ਦੇ ਲਈ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਇੱਕ ਹੋਰ ਵੱਡੇ Kabaddi ਟੂਰਨਾਮੈਂਟ ਦੀ ਜਾਣਕਾਰੀ ਸਾਂਝੀ ਕਰਾਂਗੇ, ਜਿੱਥੇ ਕਿ ਦੋਸਤੋ ਬੈਸਟਾਂ ਨੂੰ ਲੰਡੀਆਂ ਜੀਪਾਂ ਦੇਣ ਦਿੱਤੀਆਂ ਜਾਣਗੀਆਂ। ਤਾਂ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤਾਂ ਹਾਂਜੀ ਦੋਸਤੋ, ਇਹ Kabaddi ਦਾ ਟੂਰਨਾਮੈਂਟ ਜ਼ਿਲ੍ਹੇ ਦੇ ਪਿੰਡ Gholia khurd ਵਿਖੇ ਸੋਲਾਂ ਅਤੇ ਸਤਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਦੋਸਤੋ Kabaddi ਓਪਨ ਦੇ ਮੈਚ ਕਰਵਾਏ ਜਾਣਗੇ ਅਤੇ ਜਿਸ ਦਾ ਪਹਿਲਾ ਇਨਾਮ ਹੋਊਗਾ ਦੋਸਤੋ ਢਾਈ ਲੱਖ ਰੁਪਏ ਅਤੇ ਦੂਸਰਾ ਇਨਾਮ ਦੋ ਲੱਖ ਰੁਪਏ ਦਿੱਤਾ ਜਾਵੇਗਾ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ, ਇੱਥੇ ਬੈਸਟ ਰੇਡਰ ਅਤੇ ਬੈਸਟ ਜਾਫੀ ਦੇ ਲਈ ਵੀ ਲੰਡੀਆਂ ਜੀਪਾਂ ਦਿੱਤੀਆਂ ਜਾਣਗੀਆਂ ਅਤੇ ਘੋਲੀਏ ਖੁਰਦ ਦੇ ਵਿੱਚ ਦੋਸਤੋ ਇਸ ਵਾਰ ਵੀ ਸਿਰਾ ਹੋਣ ਜਾ ਰਿਹਾ। ਅਤੇ ਦੋਸਤੋ, ਇੱਥੇ ਚੋਟੀ ਚੋਟੀ ਦੇ ਪਲੇਅਰ ਹੀ ਪੁੱਜਣ ਜਾ ਰਹੇ ਆ। ਅਤੇ ਦੋਸਤੋ, ਪਲੇਅਰਾਂ ਦਾ ਹਜੇ ਕੁਝ ਕਹਿ ਨਹੀਂ ਸਕਦੇ, ਕਿਉਂਕਿ ਸਤਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਮੁਕੰਦਪੁਰ ਦਾ ਵੀ ਟੂਰਨਾਮੈਂਟ ਆ ਗਿਆ, ਉੱਥੇ ਦੋਸਤੋ ਹਾਰ ਲਏ ਅਤੇ ਇੱਥੇ ਦੋਸਤੋ ਲੰਡੀਆਂ ਜੀਪਾਂ ਦਾ ਪਲੇਅਰਾਂ ਦਾ ਹਜੇ ਕਲੀਅਰ ਨਹੀਂ ਕਰ ਸਕਦੇ। ਲਗਭਗ ਪੰਜਾਬ ਦੇ ਵਿੱਚ ਜਿੰਨੇ ਸਾਰੇ ਪਲੇਅਰ ਖੇਡ ਰਹੇ ਆ, ਚੋਟੀ ਚੋਟੀ ਦੇ ਸਾਰੇ ਪਲੇਅਰ ਪੁੱਜਣ ਪੁੱਜਣ ਦੀ ਕੋਸ਼ਿਸ਼ ਕਰਨਗੇ। ਤਾਂ ਦੋਸਤੋ, ਇਹੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇਕਰ ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਅਤੇ।